ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ।
ਹਾਂਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਮੇਰਾ ਨਾਮ ਜੀ ਰਣਜੀਤ ਸਿੰਘ ਹੈ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ ਜੀ, ਤੇ ਮੇਰਾ ਫੋਨ ਨੰਬਰ ਹੈਗਾ ਉਨਾਨਵੇਂ ਛੇ ਸੌ ਚੁਰਾਸੀ ਅਠਵੰਜਾ ਅੱਠ ਸੌ ਸੈਂਤੀ।
ਉਨਾਨਵੇਂ ਛੇ ਸੌ ਚੁਰਾਸੀ ਅਠਵੰਜਾ ਅੱਠ ਸੌ ਠੀਕ ਹੈ।
ਅਠਵੰਜਾ ਅੱਠ ਸੌ ਸੈਂਤੀ। ਸੈਂਤੀ ਜੀ।
ਜਿਹੜੀ ਆਪਾਂ ਵੱਛੀ ਦੇਖੀ ਜਾਂਦੇ, ਕਿਹੜਾ ਸੂਆ ਸੂੰਦੀ ਆ?
ਇਹ ਸੂਆ ਦੂਜਾ ਸੂੰਦੀ ਹੈ ਜੀ, ਤੇ ਪਹਿਲੇ ਸੂਏ ਇਹਨੇ ਪੰਦਰਾਂ ਕਿਲੋ ਦੁੱਧ ਦਿੱਤਾ ਜੀ ਤੇ ਘਰੇ ਹੀ ਕੀਤਾ ਜੀ।
ਠੀਕ ਹੈ। ਪਹਿਲੇ ਸੂਏ ਆਪਾਂ ਦੁੱਧ ਘਰ ਹੀ ਪੀਤਾ ਇਹਦਾ। ਉਹ ਖੜੀ ਇਹਦੀ ਵੱਛੀ ਪਹਿਲਣ ਦੀ ਹੈ ਨਾ?
ਹਾਂਜੀ।
ਠੀਕ ਹੈ। ਤੇ ਹੁਣ ਦਿਨ ਕਿੰਨੇ ਰਹਿੰਦੇ ਸੂਣ 'ਚ?
ਇਹ ਪੱਚੀ ਤਰੀਕ ਨੂੰ ਇਹਦੇ ਦਿਨ ਪੂਰੇ ਆ ਜੀ।
ਪੰਜ ਛੇ ਦਿਨ ਬਾਕੀ ਆ ਜੀ ਸੂਣ 'ਚ। ਠੀਕ ਹੈ।
ਤੇ
ਐਤਕੀ ਅੰਦਾਜ਼ਾ ਵੀ ਦੁੱਧ ਕਿੰਨਾ ਕੁ ਦੇ ਦੂਗੀ ਇਹ?
ਐਤਕੀ ਅੰਦਾਜ਼ਾ ਆਪਾਂ ਪੰਦਰਾਂ ਕਿਲੋ ਦੀ ਕਹਾਂਗੇ, ਕਿਉਂਕਿ ਆਪਾਂ ਪੰਦਰਾਂ ਕਿਲੋ ਹੀ ਚੋਇਆ ਜੀ ਇਹਦਾ।
ਠੀਕ ਹੈ।
ਤੇ ਪਰ ਫੈਟ ਵਾਲਾ ਦੁੱਧ ਹੈ ਜੀ, ਛੇ ਪੰਜ ਤੋਂ ਪਲੱਸ ਹੀ ਦਊ ਆਪਣਾ, ਛੇ ਪੰਜ ਤੋਂ ਪਲੱਸ ਹੀ ਪਾਇਆ ਵਾ ਦੁੱਧ।
ਠੀਕ ਹੈ। ਅੱਛਾ, ਫੈਟ ਵਾਲਾ ਦੁੱਧ ਆਪਣਾ ਚੋਇਆ ਵਾ ਪਹਿਲੇ ਸੂਏ।
ਹਾਂਜੀ, ਫੈਟ ਤੋਂ।
ਤੇ ਕੈ ਕੁ ਮਹੀਨੇ ਪਹਿਲਾਂ ਦੁੱਧ ਡਰਾਈ ਕਰੀ ਹੈ ਇਹ?
ਇਹ ਆਪਾਂ ਤਿੰਨ ਮਹੀਨੇ
ਤੇ ਤਿੰਨ ਕੁ ਮਹੀਨੇ ਲਗਭਗ ਪਹਿਲਾਂ ਦੁੱਧ ਆਪਾਂ ਛੱਡਤੀ ਜਾਵਾਂ ਵੀ ਮੰਨ ਲਾ ਵਧੀਆ ਤਾਂ ਜੇ ਬੋਡੀ ਵੇਟ ਭਰੀ ਵੀ ਚੰਗੀ ਹੈ ਨਾ ਇਸਕੀ।
ਛੱਡਤੀ ਜੀ। ਹਾਂਜੀ ਹਾਂਜੀ ਹਾਂਜੀ।
ਅੰਦਾਜ਼ਾ ਫਿਰ ਐਤਕੀ ਦਾ ਵੀ ਸੋਲਾਂ ਪਾ ਸਕਦੇ, ਪਰ ਪੰਦਰਾਂ ਮੰਨ ਕੇ ਲੈ ਜਾਵਾਂ।
ਆਪਾਂ ਪੰਦਰਾਂ ਮੰਨ ਕੇ ਕਹਾਂਗੇ ਜੀ।
ਤੇ ਭਾਅ ਇਹਦਾ ਕੀ ਰੱਖਿਆ?
ਭਾਅ ਆਪਾਂ ਬਵੰਜਾ ਹਜ਼ਾਰ ਰੁਪਏ ਜੀ, ਗੁੰਜਾਇਸ਼ ਹੋ ਜੂ।
ਗੁੰਜਾਇਸ਼ ਹੋ ਜਾਊਗੀ? ਤੋਰੀ ਬਾਹਰ ਨੂੰ ਉਹਨੂੰ। ਸੋ ਵੀਰੋ, ਬਵੰਜਾ ਹਜ਼ਾਰ ਰੁਪਏ ਕੀਮਤ ਆ। ਤਿੰਨ ਮਹੀਨੇ ਪਹਿਲਾਂ ਕਹਿੰਦਾ ਦੁੱਧ ਡਰਾਈ ਕਰਤੀ ਸੀਗੀ ਤੇ ਤਾਂ ਕਿ ਵਧੀਆ ਬੋਡੀ ਵੇਟ ਭਰੀ ਪਿਆ ਵੱਛੀ ਪੂਰੀ। ਇਹ ਨਹੀਂ ਗੱਲ ਲਿੱਸੀ ਨਾਵੇਂ ਕਿਸੇ ਪਾਸੇ। ਲੈ ਮੋੜ ਲਈ ਤੈਨੂੰ ਘੁਮਾ ਦੀ ਬਾਹਰ ਨੂੰ। ਅੱਜ ਦੀ ਪਹਿਲੇ ਸੂਏ ਦੀ ਵੱਛੀ ਖੜੀ ਹੈ, ਵੀਰ ਨੇ ਘਰ ਰੱਖ ਲਈ, ਸੇਲ ਨਹੀਂ ਕਰਨੀ। ਸੋ ਦੇਖੋ ਮੂੰਹ ਮੱਥੇ ਦਾ ਚੰਗਾ, ਤੇ ਇਹ ਨਹੀਂ ਗੱਲ ਵੀ ਲਿੱਸੀ ਨਾਵੀਂ ਆ, ਸਾਫ਼ ਆ ਜਿੰਨੀ ਵੀ ਹੈਗੀ ਹੈਗੀ, ਕਿਉਂਕਿ ਪਹਿਲਾ ਸੂਆ ਬਾਈ ਦਾ ਦੁੱਧ ਘਰ ਪੀਤਾ ਵਾ। ਇਹ ਫਿਰ ਆਪਾਂ ਗੱਭਣ ਲੈ ਕੇ ਆਏ ਸੀਗੇ ਪਿਛਲੀ ਵਾਰ?
ਇਹ ਆਪਾਂ ਆਪਣੇ ਘਰੇ ਹੀ ਸੂਈ ਹੈ ਜੀ ਇਹ।
ਪਿਛਲੇ ਵਾਰ ਅੱਛਾ ਖਰੀਦੀ ਸੀਗੀ ਆਪਾਂ।
ਹਾਂਜੀ ਹਾਂਜੀ, ਖਰੀਦੀ ਸੀ।
ਮੰਨ ਲਾ ਜਿਵੇਂ ਕਹਿੰਦਾ ਜਰਸੀ ਪੈਸੇ ਲਾਏ ਰਾਸ ਆ ਗਏ, ਵਧੀਆ ਨਜ਼ਾਰਾ ਦਿੱਤਾ ਜਾਵਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਨੰਬਰ ਬੋਲੀ ਦੁਬਾਰੇ ਆਪਣਾ।
ਉਨਾਨਵੇਂ ਛੇ ਸੌ ਚੁਰਾਸੀ ਅਠਵੰਜਾ ਅੱਠ ਸੌ ਸੈਂਤੀ।
ਠੀਕ ਹੈ। ਸੋ ਕਿਸੇ ਵੀਰ ਦੇ ਵੱਛੀ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।